ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਸੁਖਪਾਲ ਸਿੰਘ ਹੈ ਤੇ ਮੇਰੇ ਚੈਨਲ ਨੂੰ ਸਾਰਿਆਂ ਨੇ ਨਾ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਗੱਲ ਕਰਾਂਗੇ ਕਿਡਨੀ ਟਰਾਂਸਪਲਾਂਟ ਤੋਂ ਬਾਅਦ ਕਿੰਨਾ ਖਰਚਾ ਆਉਂਦਾ। ਵੈਸੇ ਤਾਂ ਖਰਚਾ ਕਿਡਨੀ ਟਰਾਂਸਪਲਾਂਟ ਤੋਂ ਪਹਿਲਾਂ ਹੀ ਆਉਣ ਲੱਗ ਜਾਂਦਾ, ਕਿਡਨੀ ਟਰਾਂਸਪਲਾਂਟ ਤੋਂ ਪਹਿਲਾਂ ਖਰਚਾ ਆਉਣ ਲੱਗ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਵੀ ਖਰਚਾ ਹੁੰਦਾ ਟਰਾਂਸਪਲਾਂਟ ਤੇ, ਹਨਾ, ਪ੍ਰੋਸੈਸ ਹੁੰਦਾ ਆਪਣਾ ਸਾਰਾ, ਉਹ ਮੇਰਾ ਮੰਨ ਕੇ ਚਲੋ ਲਗਭਗ ਬਹੁਤ ਸਾਰਾ ਖਰਚਾ ਆ ਗਿਆ ਸੀ। ਤੇ ਮੈਂ ਤੁਹਾਨੂੰ ਨਾਲ ਨਾਲ ਸਾਰਾ ਕੁਝ ਦੱਸੂਗਾ ਵੀ ਕਿਵੇਂ ਕਿਵੇਂ ਖਰਚਾ ਆਇਆ। ਤੇ ਮੈਂ ਆਪਣਾ ਪ੍ਰੋਸੈਸ ਸ਼ੁਰੂ ਕਰਤਾ ਸੀਗਾ ਟਰਾਂਸਪਲਾਂਟ ਦਾ, ਮਤਲਬ ਪੀਜੀਆਈ ਦੇ ਵਿੱਚ ਟਰਾਂਸਪਲਾਂਟ ਦਾ ਪ੍ਰੋਸੈਸ ਸ਼ੁਰੂ ਕਰਤਾ ਸੀ। ਉੱਥੇ ਮੇਰੇ ਸਾਰੇ ਟੈਸਟ ਹੋਏ, ਟੈਸਟਾਂ ਤੇ ਮੇਰਾ ਬਿਲਕੁਲ ਵੀ ਖਰਚਾ ਨਹੀਂ ਆਇਆ। ਮੈਂ ਤੁਹਾਨੂੰ ਐਵੇਂ ਕਹਾਂ ਮੇਰਾ ਟੈਸਟਾਂ ਤੇ ਖਰਚਾ ਆਇਆ ਸੀਗਾ, ਟੈਸਟਾਂ ਤੇ ਮੇਰਾ ਕੋਈ ਖਰਚਾ ਨਹੀਂ ਆਇਆ। ਤੇ ਆਉਣ ਜਾਣ ਦਾ ਮੇਰਾ ਬੱਸ ਦਾ ਆਉਣ ਜਾਣ ਦਾ ਜਾਂ ਗੱਡੀ ਦਾ, ਮਤਲਬ ਕਿ ਜਾਂਦੇ ਸੀਗੇ, ਉਹ ਮੇਰਾ ਖਰਚਾ ਆਇਆ ਸਾਰਾ। ਤੇ ਉਸ ਤੋਂ ਬਾਅਦ ਮੈਂ 3 ਮਹੀਨੇ ਮੇਰਾ ਇਸੇ ਤਰ੍ਹਾਂ ਖਰਚਾ ਆਉਂਦਾ ਰਿਹਾ, ਲਗਭਗ 50,000 ਰੁਪਈਆ ਇਸ ਤਰ੍ਹਾਂ ਖਰਚਾ ਆ ਗਿਆ ਸੀਗਾ, ਟੈਸਟਾਂ 'ਤੇ ਕੋਈ ਖਰਚਾ ਨਹੀਂ ਆਇਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਵੀ ਮੰਨ ਕੇ ਚਲੋ ਟਰਾਂਸਪਲਾਂਟ ਹੁੰਦਾ ਗਾ, ਉਦੋਂ ਖਰਚਾ ਲਗਭਗ, ਬਾਕੀ ਡਾਕਟਰ ਬਾਕੀ ਹਸਪਤਾਲ ਦੇ ਹਿਸਾਬ ਨਾਲ ਹੁੰਦਾ ਵੀ ਕਿਹੜੇ ਹਿਸਾਬ ਨਾਲ ਖਰਚਾ ਕਿਵੇਂ ਆਉਂਦਾ, ਹਨਾ। ਤੇ ਮੇਰਾ ਤਾਂ ਮੰਨ ਚਲੋ ਕਿਡਨੀ ਟਰਾਂਸਪਲਾਂਟ ਪੀਜੀਆਈ ਦੇ ਵਿੱਚ ਹੋਇਆ ਗਾ, ਇੱਥੇ ਖਰਚਾ ਘੱਟ ਆਉਂਦਾ। ਮੇਰਾ 1.5 ਲੱਖ ਰੁਪਈਏ ਦੇ ਵਾਂਗੂ ਖਰਚਾ ਆ ਗਿਆ ਸੀ। ਮੇਰਾ 50,000 ਰੁਪਈਏ ਨਾਲ ਮੇਰਾ ਕਿਡਨੀ ਟਰਾਂਸਪਲਾਂਟ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਮੈਂ ICU ਵਿੱਚ ਸੀਗਾ ਦਾਖਲ ਤੇ ਮੈਨੂੰ 7 ਦਿਨ ਮੈਨੂੰ ਦਾਖਲ ਰੱਖਿਆ। 7 ਦਿਨਾਂ ਵਿੱਚ ਜਦੋਂ ਛੇਵੇਂ ਦਿਨ ਮੇਰਾ ਉਹਨਾਂ ਨੇ ਡਾਕਟਰਾਂ ਨੇ ਕ੍ਰੀਏਟੀਨਾਈਨ ਲੈਵਲ ਜ਼ਿਆਦਾ ਹੁੰਦਾ ਰਿਹਾ ਤੇ ਉਹਨਾਂ ਨੇ ਕਿਡਨੀ ਦਾ ਮਤਲਬ ਬਾਇਓਪਸੀ ਕੀਤੀ ਕਿਡਨੀ ਦੀ। ਤੇ ਬਾਇਓਪਸੀ ਕਰਨ ਤੋਂ ਬਾਅਦ ਰਿਜੈਕਸ਼ਨ ਆਇਆ ਸੀ। ਰਿਜੈਕਸ਼ਨ ਤੋਂ ਬਾਅਦ ਮਤਲਬ ATG ਟੀਕੇ ਲੱਗ ਜਾਂਦੇ ਆ। ATG ਟੀਕੇ ਲੱਗਣ ਤੇ ਉਹਨਾਂ ਤੇ ਬਹੁਤ ਸਾਰਾ ਖਰਚਾ ਆ ਜਾਂਦਾ, 1.5 ਲੱਖ ਰੁਪਏ ਵਾਂਗੂ ਉਹ ATG ਟੀਕੇ ਲੱਗੇ। ਮੇਰੇ 8 ਡੋਜ਼ ਲੱਗੇ ਸੀ। ਬਾਕੀ ਸਾਰਿਆਂ ਦੇ ਅਲੱਗ-ਅਲੱਗ ਵਜਨ ਦੇ ਹਿਸਾਬ ਨਾਲ ATG ਟੀਕੇ ਲਾਏ ਜਾਂਦੇ ਆ। ਤੇ ਮੈਂ ਇਹੀ ਕਹੂੰਗਾ, ਤੁਸੀਂ ਮਤਲਬ ਪੀਜੀਆਈ ਦੇ ਵਿੱਚ ਆਪਣਾ ਟਰਾਂਸਪਲਾਂਟ ਕਰਵਾਓ, ਇੱਕ ਬਹੁਤ ਸਾਰਾ ਖਰਚਾ ਘੱਟ ਆਉਂਦਾ ਗਾ। ਤੇ ਜੇ ਤੁਸੀਂ ਬਾਹਰ ਮਤਲਬ ਪ੍ਰਾਈਵੇਟ ਕਿਸੇ ਵੀ ਹਸਪਤਾਲ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਮਤਲਬ 7 ਤੋਂ 8 ਤੋਂ ਮਤਲਬ ਕਿ 10 ਕੁ ਲੱਖ ਰੁਪਈਆ ਵਾਂਗੂ ਖਰਚਾ ਆ ਜਾਂਦਾ। ਚਲੋ ਜਿੱਥੇ ਤੁਹਾਨੂੰ ਵੈਸੇ ਠੀਕ ਲੱਗਦਾ ਉੱਥੇ ਤੁਸੀਂ ਟਰਾਂਸਪਲਾਂਟ ਆਪਣਾ ਕਰਵਾ ਲੈਣਾ ਚਾਹੀਦਾ। ਵੈਸੇ ਮੇਰਾ ਤਾਂ ਪੀਜੀਆਈ ਦੇ ਵਿੱਚ ਬਹੁਤ ਵਧੀਆ ਟਰਾਂਸਪਲਾਂਟ ਹੋ ਗਿਆ, 3 ਮਹੀਨੇ ਦੇ ਪ੍ਰੋਸੈਸ ਨਾਲ ਮੇਰਾ ਟਰਾਂਸਪਲਾਂਟ ਹੋ ਗਿਆ ਸੀਗਾ। ਬਾਕੀ ਇੱਥੇ ਹੋਇਆ ਸੀ ਖਰਚਾ, ਬਾਕੀ ਮਤਲਬ ਚਲੋ ਆਪਾਂ ਜਦੋਂ ਟਰਾਂਸਪਲਾਂਟ ਤੋਂ ਬਾਅਦ ਉੱਥੇ ਮਤਲਬ ਕਮਰਾ ਲੈਂਦੇ ਹਾਂ ਆਪਾਂ ਤੇ ਕੁਛ ਖਰਚਾ ਉੱਥੇ ਹੋ ਜਾਂਦਾ, 2-3 ਕੁ ਮਹੀਨੇ ਉੱਥੇ ਹੋ ਜਾਂਦਾ, ਉਹਨੇ 6 ਮਹੀਨੇ 'ਚ ਪੂਰਾ ਖਰਚਾ ਆ ਜਾਂਦਾ। ਬਾਕੀ ਮੈਡੀਸਨਾਂ ਦਾ ਖਰਚਾ ਹੋ ਜਾਂਦਾ, ਲਗਭਗ ਮੈਡੀਸਨ ਆਪਣੀ 6 ਕੁ ਮਹੀਨੇ ਦਾ ਮੰਨ ਚਲੋ ਪੂਰੀ ਮਤਲਬ ਹਾਈ ਲੈਵਲ 'ਤੇ ਚੱਲਦੀ ਹੈ, ਹੈ ਨਾ। ਤੇ 20,000, 25,000 ਇਸ ਤਰ੍ਹਾਂ।
ਮਤਲਬ ਕਿ ਦਵਾਈ ਆਉਂਦੀ ਰਹਿੰਦੀ ਆ ਅਤੇ ਡੋਜ਼ ਵਗੈਰਾ ਜ਼ਿਆਦਾ ਹੁੰਦੀ ਆ ਅਤੇ ਇਸ ਤਰ੍ਹਾਂ ਖਰਚਾ ਆਉਂਦਾ ਰਹਿੰਦਾ ਅਤੇ ਬਾਕੀ ਖਾਣ ਪੀਣ ਦਾ ਖਰਚਾ ਹੋ ਜਾਂਦਾ, ਹੈ ਨਾ। ਟਰਾਂਸਪਲਾਂਟ 'ਤੇ ਪਹਿਲੇ ਪਹਿਲੇ ਵਾਰੀ ਮੇਰਾ ਖਰਚਾ ਘੱਟ ਆਇਆ ਸੀਗਾ, 50,000 ਰੁਪਈਏ ਨਾਲ ਸਰ ਗਿਆ ਸੀ। ਉਸ ਤੋਂ ਬਾਅਦ ਮੈਂ ATG ਟੀਕੇ ਲਾਉਣੇ ਪਏ ਨਾ, ਰਿਜੈਕਸ਼ਨ ਹੋ ਗਿਆ ਸੀ, ਉਸ ਕਰਕੇ ਖਰਚਾ ਬਹੁਤ ਜ਼ਿਆਦਾ ਆ ਗਿਆ ਸੀਗਾ। ਨਹੀਂ ਤਾਂ ਮਤਲਬ ਮੈਨੂੰ ਕਿਡਨੀ ਮਤਲਬ ਡੈਡੀ ਨੇ ਦਿੱਤੀ ਸੀਗੀ ਅਤੇ ਉਸ ਤੋਂ ਬਾਅਦ ਮਤਲਬ ਰਿਲੇਸ਼ਨ 'ਚ ਮਤਲਬ ਇਹ ਚਾਂਸ ਬਹੁਤ ਜ਼ਿਆਦਾ ਘੱਟ ਹੁੰਦੇ ਆ, 100 'ਚੋਂ 1% ਚਾਂਸ ਹੋ ਜਾਂਦਾ ਜੀ। ਕਹਿਣ ਦਾ ਮਤਲਬ ਰਿਜੈਕਸ਼ਨ 100 ਚੋਂ 1% ਹੋ ਜਾਂਦਾ ਹੁੰਦਾ। ਨਹੀਂ ਤਾਂ ਕਿਡਨੀ ਟਰਾਂਸਪਲਾਂਟ ਤੁਸੀਂ PGI 'ਚ ਕਰਾ ਲਿਆ ਕਰੋ, ਉੱਥੇ ਮਤਲਬ ਖਰਚਾ ਘੱਟ ਆ। ਮਤਲਬ ਵੀ ਪ੍ਰਾਈਵੇਟ ਵੀ ਵਧੀਆ ਟਰਾਂਸਪਲਾਂਟ ਸਾਰੇ ਕਿਤੇ ਵਧੀਆ ਕਰਦੇ। ਜੇ ਤੁਸੀਂ ਆਪਣਾ ਤੁਸੀਂ ਚਾਹੁੰਦੇ ਹੋ ਵੀ ਅਸੀਂ ਕਿੱਥੇ ਟਰਾਂਸਪਲਾਂਟ ਕਰਾਈਏ, ਹੈ ਨਾ, ਮਤਲਬ ਆਪਣੇ ਖਾਤੇ ਦੇ ਹਿਸਾਬ ਨਾਲ ਤੁਸੀਂ ਦੇਖਣਾ ਵੀ ਕਿੱਥੇ ਕਰਵਾਉਣਾ ਟਰਾਂਸਪਲਾਂਟ, ਉਹ ਤੁਹਾਡੀ ਮਤਲਬ ਜੇ ਐਡਜਸਟਮੈਂਟ ਆ ਵੀ ਤੁਸੀਂ ਕੀ ਕਰ ਸਕਦੇ ਹੋ, ਕਿੱਥੇ ਕਰਾਉਣਾ, ਨਾ। ਬਾਕੀ ਆਪਣੀ ਆਪਣੀ ਸੋਚ ਹੁੰਦੀ ਆ, ਆਪਣੀ ਆਪਣੀ ਖਰਚਾ ਅਗਲਾ ਝੱਲ ਸਕਦਾ ਅਗਲਾ, ਉਸ ਤਰ੍ਹਾਂ ਹੁੰਦਾ ਹੈਗਾ। ਬਾਕੀ ਦਵਾਈਆਂ 'ਤੇ ਖਰਚਾ ਹੋ ਜਾਂਦਾ, ਬਾਕੀ ਆਉਣ ਜਾਣ ਦਾ ਪ੍ਰੋਸੈਸ, ਟੈਸਟ ਕੁਛ ਟੈਸਟ ਹੁੰਦੇ, ਕੁਛ ਟੈਸਟ ਬਾਹਰੋਂ ਵੀ ਕਰਵਾਏ ਗਏ ਸੀਗੇ ਅਤੇ ਇਸੇ ਤਰ੍ਹਾਂ ਮੇਰਾ ਖਰਚਾ ਆਉਂਦਾ ਰਿਹਾ। ਮੰਨ ਕੇ ਚੱਲੋ ਮੇਰਾ ਟੋਟਲ ਖਰਚਾ 3 ਕੁ ਲੱਖ ਰੁਪਈਆ, 3 ਲੱਖ ਰੁਪਈਆ, ਹਾਂ, 3 ਕੁ ਲੱਖ ਰੁਪਈਏ ਤੱਕ ਮੇਰਾ ਖਰਚਾ ਹੋ ਗਿਆ ਸੀਗਾ। ਮੰਨ ਕੇ ਚੱਲੋ ਵੀ 6 ਮਹੀਨਿਆਂ ਦੇ ਵਿੱਚ ਵਿੱਚ ਮੇਰਾ 3 ਲੱਖ ਰੁਪਈਆ ਖਰਚਾ ਹੋ ਗਿਆ ਸੀਗਾ। PGI ਦੇ ਵਿੱਚ ਤਾਂ ਇੰਨਾ ਕੁ ਖਰਚਾ ਹੁੰਦਾ। ਬਾਕੀ ਜੇ ਬਾਹਰ ਆਪਾਂ ਟਰਾਂਸਪਲਾਂਟ ਹੋਰ ਪ੍ਰਾਈਵੇਟ ਹੋਸਪਿਟਲ 'ਚ ਕਰਾਉਣੇ ਆ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਖਰਚਾ ਆ ਜਾਂਦਾ। ਮੰਨ ਕੇ ਚੱਲੋ ਵੀ ਪ੍ਰਾਈਵੇਟ ਹੋਣ ਦੇ ਨਾਂ 'ਤੇ ਖਰਚਾ ਹੁੰਦਾ। ਇੱਥੇ ਸਰਕਾਰੀ, ਮੰਨ ਕੇ ਸਰਕਾਰ ਗੌਰਮੈਂਟ ਵੱਲੋਂ ਮਤਲਬ ਸਾਰੀਆਂ ਸਹੂਲਤਾਂ ਹੁੰਦੀਆਂ ਉੱਥੇ। ਮੰਨ ਕੇ ਪ੍ਰਾਈਵੇਟ ਦਾ ਮੰਨ ਕੇ ਸਾਰੇ ਸੇਮ ਪ੍ਰੋਸੈਸ, ਕੇਅਰ ਵਧੀਆ ਸਾਰੇ ਕੀਤੀ ਹੁੰਦੀ ਹੈ, ਬਸ ਖਰਚਾ ਅਲੱਗ ਅਲੱਗ ਹੁੰਦਾ ਸਾਰੇ ਡਾਕਟਰਾਂ ਦਾ ਅਤੇ ਆਪੋ ਆਪਣੀ ਡਾਕਟਰਾਂ ਦੀ ਵੀ ਹੁੰਦੀ ਹੈ ਨਾ। ਅਤੇ ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਟਰਾਂਸਪਲਾਂਟ ਜਿੱਥੋਂ ਵੀ ਕਰਾ ਸਕੋ ਕਰਵਾ ਲਓ, ਪਰ ਇੰਨਾ ਵੀ ਬਸ ਜੇ ਤੁਸੀਂ ਮੰਨ ਕੇ ਜਲਦੀ ਕਰਵਾਉਣਾ ਚਾਹੁੰਦੇ ਤਾਂ ਪ੍ਰਾਈਵੇਟ ਹਸਪੀਟਲ 'ਚ ਕਰਵਾ ਲਓ। ਜੇ ਤੁਸੀਂ ਆਪਣੇ ਆਪ ਨੂੰ ਝੱਲ ਸਕਦੇ ਹੋ ਜਾਂ ਮਤਲਬ ਕੁਛ ਵੀ ਹੈ ਨਾ, ਤਾਂ ਤੁਸੀਂ PGI ਦੇ ਵਿੱਚ ਕਰਵਾ ਸਕਦੇ ਹੋ। ਜੇ ਜ਼ਿਆਦਾ ਸਮਾਂ ਤੁਹਾਡੇ ਕੋਲੇ, ਫਿਰ ਤੁਸੀਂ PGI ਦੇ ਵਿੱਚ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲ ਸਮਾਂ ਘੱਟ ਆ, ਟਰਾਂਸਪਲਾਂਟ ਜਲਦੀ ਕਰਵਾਉਣਾ ਚਾਹੁੰਦੇ ਹੋ, ਹੈ ਨਾ, ਫਿਰ ਤੁਸੀਂ ਪ੍ਰਾਈਵੇਟ 'ਚ ਕਰਵਾ ਸਕਦੇ ਹੋ, ਕੋਈ ਚੱਕਰ ਨਹੀਂ, ਪਰ ਥੋੜ੍ਹਾ ਜਿਹਾ ਖਰਚਾ ਮਤਲਬ ਜ਼ਿਆਦਾ ਆ ਜਾਊਗਾ। ਮੇਰਾ ਤਾਂ ਵੈਸੇ ਲਗਭਗ ਇੰਨਾ ਖਰਚਾ ਆਇਆ ਸੀ, ਪਰ ਇੰਨਾ ਨਹੀਂ ਖਰਚਾ ਆਉਂਦਾ ਹੁੰਦਾ PGI ਦੇ ਵਿੱਚ। PGI ਦੇ ਵਿੱਚ ਲੱਖ 1.5 ਲੱਖ ਰੁਪਈਏ ਵਾਂਗੂ ਮਤਲਬ ਸਰ ਜਾਂਦਾ ਹੁੰਦਾ, ਕਿਉਂਕਿ ਉਹ ਸਰਦਾ ਉਹਨਾਂ ਦਾ ਜਿਨ੍ਹਾਂ ਦਾ ਮੰਨ ਕੇ ਚਲੋ ਰਿਲੇਸ਼ਨ ਦੇ ਵਿੱਚ ਹੁੰਦਾ ਗਾ। ਜਿਨ੍ਹਾਂ ਦਾ ਰਿਲੇਸ਼ਨ ਦੇ ਵਿੱਚ ਨਹੀਂ ਹੁੰਦਾ, ਉਹ 3 ਕੁ ਲੱਖ ਰੁਪਈਏ ਵਾਂਗੂ ਲੱਗ ਜਾਂਦਾ। ਡਾਕਟਰ ਨੂੰ 1 ਰੁਪਈਆ ਨਹੀਂ ਦੇਣਾ ਹੁੰਦਾ, ਵੈਸੇ ਮੈਡੀਸਨਾਂ ਦੇ ਉੱਤੇ ਲੱਗ ਜਾਂਦਾ ਹੁੰਦਾ, ATG ਟੀਕੇ ਵਗੈਰਾ ਲੱਗਦੇ ਆ, ਉਹਨਾਂ ਕਰਕੇ ਹੀ ਲੱਗ ਜਾਂਦਾ ਹੁੰਦਾ।
ਤੇ ਬਾਕੀ ਵੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਆਪਣਾ ਖਰਚੇ ਬਾਰੇ ਦੱਸ ਹੀ ਦਿੱਤਾ, ਸਿੱਧਾ ਤੁਹਾਨੂੰ ਸਾਫ਼-ਸਾਫ਼ ਖਰਚੇ ਬਾਰੇ ਦੱਸਿਆ ਪੰਜਾਬੀ ਦੇ ਵਿੱਚ ਵੀ ਇੰਨਾ ਆਉਂਦਾ, ਤੁਹਾਨੂੰ ਕੋਈ ਉਲਝਾਉਣ ਦੀ ਲੋੜ ਨਹੀਂ ਵੀ ਇੱਥੇ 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 ਆਏ ਹੈ, ਹਨਾ। ਤੁਹਾਨੂੰ ਸਿਰਫ ਪਿਓਰ ਪੰਜਾਬੀ ਦੇ ਵਿੱਚ ਤੁਹਾਨੂੰ ਸਾਰਾ ਖਰਚਾ ਦੱਸਿਆ ਵੀ ਇਸ ਤਰ੍ਹਾਂ ਖਰਚਾ ਆ ਜਾਂਦਾ ਨਾ। ਤੇ ਤੁਸੀਂ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਜਾਣਕਾਰੀ ਤੁਸੀਂ ਮੈਨੂੰ ਸਵਾਲ ਕਰੋ ਵੀ ਇਸ ਟੌਪਿਕ ਤੇ ਵੀਡੀਓ ਬਣਾਓ, ਮੈਂ ਉਸ ਟੌਪਿਕ ਤੇ ਵੀਡੀਓ ਤੁਹਾਨੂੰ ਪੂਰਾ ਵਧੀਆ ਖੁੱਲ੍ਹ ਕੇ ਵੀਡੀਓ ਮੰਗੇ ਪਿਓਰ ਵਧੀਆ ਪੰਜਾਬੀ 'ਚ ਵੀਡੀਓ ਬਣਾ ਕੇ ਦੇਵਾਂਗਾ ਤੁਹਾਨੂੰ। ਤੇ ਕੋਈ ਗੱਪ ਝੂਠ ਨਹੀਂ, ਸਿੱਧਾ ਸਿੱਧਾ ਤੁਹਾਨੂੰ ਸਿੱਧਾ ਸਿੱਧੇ ਸਵਾਲਾਂ ਦਾ ਮੈਂ ਜਵਾਬ ਦੇਵਾਂਗਾ। ਤੇ ਸਾਰੇ ਜਣੇ ਮੈਨੂੰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਜੇ ਤੁਸੀਂ ਦੇਖਣਾ ਵੀ ਕਿੱਥੇ ਟਰਾਂਸਪਲਾਂਟ ਕਰਾਉਣਾ ਨਾ, ਕਿੱਥੇ ਨਹੀਂ ਟਰਾਂਸਪਲਾਂਟ ਕਰਾਉਣਾ, ਉਹ ਤੁਹਾਡੀ ਇੱਛਾ ਹੈ। ਚਲੋ, ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਅਗਲੀ ਵੀਡੀਓ ਲੈ ਕੇ ਆਪਾਂ ਤੁਹਾਨੂੰ ਮਿਲਦੇ ਹਾਂ। ਹਫ਼ਤੇ ਦੇ ਵਿੱਚ ਆਪਾਂ ਦੋ ਵਾਰੀ ਵੀਡੀਓ ਅਪਲੋਡ ਕਰਦੇ ਹਾਂ, ਹਫ਼ਤੇ ਦੇ ਵਿੱਚ ਆਪਾਂ ਦੋ ਵਾਰੀ ਵੀਡੀਓ ਅਪਲੋਡ ਕਰਦੇ ਹਾਂ। ਤੇ ਤੁਸੀਂ ਆਪਾਂ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਸਾਫ਼-ਸਾਫ਼ ਸਾਰੀ ਗੱਲ ਦੱਸਾਂਗੇ। ਤੇ ਅਗਲੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਵੀ ਮੈਡੀਸਨ ਕਿੰਨੀ ਚੱਲਦੀ ਆ, ਹਨਾ, ਮੈਡੀਸਨ ਤੇ ਵੀ ਕਿੰਨਾ ਖਰਚਾ ਹੋ ਜਾਂਦਾ, ਕਿਹੜੀ ਕਿੰਨੀ ਕਿੰਨੀ ਡੋਜ਼ ਚੱਲਦੀ ਹੈ, ਕੀ ਕਿਵੇਂ ਕਿਵੇਂ ਕੀ ਹੁੰਦਾ, ਉਹ ਆਪਾਂ ਅਗਲੀ ਵੀਡੀਓ ਵਿੱਚ ਤੁਹਾਨੂੰ ਲੈ ਕੇ ਆਵਾਂਗੇ, ਹਨਾ। ਚਲੋ, ਅਗਲੀ ਵੀਡੀਓ ਦੇ ਵਿੱਚ ਮਿਲਦੇ ਆ ਤੁਹਾਨੂੰ। ਸਤਿ ਸ੍ਰੀ ਅਕਾਲ।